ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਕੁਰਕਸ਼ੇਤਰ। ਆਪਾਂ ਸ਼ਹਿਰ ਕੁਰਕਸ਼ੇਤਰ ਜਾ ਰਹੇ ਹਾਂ ਜੀ ਇਸ ਟਾਈਮ ਤੇ। ਅੱਜ ਸਵਾਗਤ ਹੈ ਤੁਹਾਡਾ ਆਪਣੇ ਅੱਜ ਨਵੇਂ ਬਲੌਗ ਦੇ ਵਿੱਚ। ਹੋਰ ਸਭ ਠੀਕ ਠਾਕ ਹੋ? ਤੇ ਦੋਸਤੋ, ਥੋੜ੍ਹੀ ਕਾਹਲੀ ਸੀ, ਉੱਥੋਂ ਨਹੀਂ ਆਪਾਂ ਬਲੌਗ ਸਟਾਰਟ ਕਰ ਸਕੇ। ਆਪਾਂ ਇਸ ਟਾਈਮ ਬਲੌਗ ਸਟਾਰਟ ਕਰ ਰਹੇ ਹਾਂ ਜੀ ਪਾਤੜਾਂ ਸ਼ਹਿਰ ਦੇ ਵਿੱਚੋਂ, ਜੋ ਕਿ ਆਪਾਂ ਪਾਤੜਾਂ ਸ਼ਹਿਰ ਬਿਲਕੁਲ ਕ੍ਰਾਸ ਕਰ ਚੁੱਕੇ ਆਂਗੇ ਤੇ ਆਪਾਂ ਆ ਗਏ ਪਟਿਆਲਾ ਰੋਡ ਤੇ ਜੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਜ਼ਿਆਦਾ ਟ੍ਰੈਫਿਕ ਹੈਗੀ ਤੇ ਧੁੰਦ ਵੀ ਉਤਰਨ ਲੱਗ ਗਈ ਜੀ। ਦੂਰ ਦੂਰ ਨਿਗਾਹ ਮਾਰੋ, ਧੁੰਦ ਉਤਰਨ ਲੱਗ ਗਈ। ਵੀ ਆਪਾਂ ਕੋਸ਼ਿਸ਼ ਹੈ ਵੀ ਛੇਤੀ ਤੋਂ ਛੇਤੀ ਕੁਰਕਸ਼ੇਤਰ ਮਾਲ ਦੀ ਡਿਲੀਵਰੀ ਕਰਕੇ ਆਪਣੇ ਘਰ ਵੱਲ ਵਾਪਸ ਚਾਲੇ ਪਾਈਏ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਦੋਸਤੋ, ਇਹ ਜਿਹੜਾ ਰੋਡ ਬਣੀ ਜਾਂਦਾ ਹੈਗਾ, ਇਹ ਸਾਹਮਣੇ ਆ ਗਿਆ ਤੇ ਆਪਣੇ ਬੈਕ ਸਾਈਡ ਵੀ ਲੰਘ ਗਿਆ, ਉਹ ਦੇਖੋ ਸ਼ੀਸ਼ੇ ਵਿੱਚ ਦੀ। ਤੇ ਇਹ ਬਣ ਰਿਹਾ ਜੀ ਜੰਮੂ ਕਟੜਾ, ਇੱਥੋਂ ਦਿੱਲੀ ਤੋਂ ਜੰਮੂ ਕਟੜੇ ਜਾਇਆ ਕਰੂਗਾ ਜੀ। ਫੋਰ ਵੱਡੀ ਲਾਈਨਾਂ ਨੇਗੀਆਂ ਇਹ। ਇਹ ਦਿੱਲੀ ਤੋਂ ਸਿੱਧਾ ਜੰਮੂ ਕਸ਼ਮੀਰ। ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਘੱਗਾ। ਘੱਗਾ ਜੀ ਛੋਟਾ ਜਿਹਾ ਸ਼ਹਿਰ ਹੈ, ਛੋਟੀ ਜਿਹੀ ਮੰਡੀ ਹੈ, ਲੇਕਿਨ ਰੋਡ ਦੇ ਉੱਤੇ ਉੱਤੇ ਹੈ, ਸੋਹਣਾ ਜੀ। ਤੁਸੀਂ ਦੇਖ ਸਕਦੇ ਹੋਗੇ, ਆਪਾਂ ਘੱਗੇ ਸ਼ਹਿਰ ਵਿੱਚ ਦੀ ਕ੍ਰਾਸ ਗੱਡੀ ਕਰ ਰਹੇ ਹਾਂ ਇਸ ਟਾਈਮ ਤੇ। ਆਹ ਦੇਖੀਂ ਵੀਰੇ ਵਰਨ ਵਾਲਿਆ। ਲਓ ਜੀ ਦੋਸਤੋ, ਇਹ ਆ ਗਿਆ ਜੀ ਘੱਗਾ ਸ਼ਹਿਰ ਤੇ ਆਹ ਸਾਹਮਣੇ ਬੋਰਡ ਲੱਗ ਰਿਹਾ ਜੀ, ਥਾਣਾ ਘੱਗਾ। ਤੇ ਇਹ ਸਿੱਧੀ ਸੜਕ ਜਾਂਦੀ ਹੈ ਜੀ ਸਮਾਣਾ ਔਰ ਆਏ ਹਾਏ ਹਾਏ, ਆਏ ਹਾਏ ਹਾਏ, ਆਏ ਹਾਏ ਹਾਏ, ਆਏ ਹਾਏ ਹਾਏ, ਆਏ ਹਾਏ ਹਾਏ। ਵਾਹਿਗੁਰੂ ਭਲੀ ਕਰੀਂ। ਇਹ ਉਰੇ ਜੇ ਜ਼ਿਆਦਾ ਭੀੜ ਹੁੰਦੀ ਹੈ ਜੀ, ਕਿਉਂਕਿ ਇਹ ਨਾ ਥੋੜ੍ਹਾ ਜਿਹਾ ਮੋੜ ਆ ਗਿਆ ਵੱਡਾ, ਮੋੜ ਕਰਕੇ ਉਰੇ ਭੀੜ ਜਿਹੀ ਰਹਿੰਦੀ ਹੈਗੀ, ਹੋਰ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ, ਉਰੀ ਬਾਜ਼ਾਰ ਹੈਗਾ, ਇੱਧਰ ਵੀ ਨਿਗਾਹ ਮਾਰ ਸਕਦੇ ਹੋ ਤੁਸੀਂ, ਇੱਧਰ ਵੀ ਨਿਗਾਹ ਮਾਰ ਸਕਦੇ ਹੋ। ਉਰੀ ਬਾਜ਼ਾਰ ਆ, ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਵੱਡੀ ਲਾਈਨ ਲੱਗ ਰਹੀ ਹੈਗੀ। ਆ ਜਾ ਵੀਰੇ, ਆ ਜਾ, ਆ ਜਾ, ਆ ਜਾ। ਤੁਸੀਂ ਨਿਗਾਹ ਮਾਰੋ ਜੀ, ਕਿੱਡੀ ਵੱਡੀ ਲਾਈਨ ਹੈ ਇੱਧਰ। ਆਪਣੀ ਸਾਈਡ ਕੁਛ ਨਹੀਂ ਸੀ। ਇਹ ਹੈ ਜੀ ਘੱਗਾ ਸ਼ਹਿਰ, ਆਪਾਂ ਕ੍ਰਾਸ ਕਰ ਰਹੇ ਹਾਂ ਇਸ ਟਾਈਮ ਤੇ ਘੱਗੇ ਸ਼ਹਿਰ ਵਿੱਚ ਦੀ। ਕਾਫੀ ਜ਼ਿਆਦਾ ਲੰਮੀ ਲਾਈਨ ਲੱਗ ਰਹੀ ਹੈ ਜੀ, ਵਿੱਚ ਕਾਰਾਂ, ਬੱਸਾਂ, ਟਰੱਕ, ਕਾਫੀ ਜ਼ਿਆਦਾ ਲੰਮੀ ਲਾਈਨ ਹੈ। ਤੋ ਆਪਣਾ ਸੀਸਾ ਟੁੱਟ ਰਿਹਾ ਸੀ, ਸਾਈਡ ਕਰਕੇ ਦਿਖਦਾ ਨਹੀਂ ਸੀਗਾ। ਆ ਲਓ, ਆਪਾਂ ਸਾਈਡ ਸੀਸਾ ਲਾ ਲਿਆ ਜੀ। ਬਾਹਲੀ ਦਿੱਕਤ ਆਉਂਦੀ ਸੀਗੀ ਸਾਈਡ ਸੀਸੇ ਕਰਕੇ, ਕਿਉਂਕਿ ਫਿਰ ਸਾਈਡ ਤੇ ਵੀ ਦੇਖਣਾ ਪੈਂਦਾ ਸੀਗਾ, ਤਾਂ ਕਰਕੇ ਦਿੱਕਤ ਆਉਂਦੀ ਸੀਗੀ। ਮੈਂ ਫਿਰ ਇੱਥੇ ਘੱਗੇ ਸ਼ਹਿਰ ਖੜ੍ਹ ਕੇ ਸੀਸਾ ਆਪਾਂ ਲਾ ਹੀ ਲਿੱਤਾ। ਇਹ ਸੀਸਾ ਆਪਣੇ ਦੋਸਤ ਨੇ ਦਿੱਤਾ ਸੀਗਾ ਆਪਾਂ ਨੂੰ, ਉਹਦੇ ਕੋਲੇ ਫਾਲਤੂ ਪਿਆ ਸੀਗਾ। ਤੇ ਮੌਸਮ ਬੜਾ ਬੇਈਮਾਨ ਹੋ ਚੁੱਕਿਆ ਜੀ, ਤੁਸੀਂ ਮੂਹਰੇ ਦੇਖ ਸਕਦੇ ਹੋ ਔਰ ਆਹ ਪਿੱਛੇ ਬੈਕ ਸਾਈਡ ਸੀਸੇ ਦੇਖੋ। ਤੇ ਆਪਣੇ ਬਰੇਟੇ ਮੀਂਹ ਹੈਗਾ ਸੀਗਾ ਜੀ, ਇੱਥੇ ਘੱਗੇ ਹੋਣ ਲੱਗੀਆਂ ਨੇ ਕਣੀਆਂ ਪੈਣ।
ਜਿੱਧਰੋਂ ਜਾਖਲ ਵਾਲੀ ਸਾਈਡ ਤੋਂ ਨਾ ਪੂਰਾ ਮੌਸਮ ਬੇਈਮਾਨ ਹੋ ਰਿਹਾ ਜੀ। ਵਾਹਿਗੁਰੂ। ਹਾਂਜੀ ਦੋਸਤੋ, ਆਪਾਂ ਉਹ ਪਹੁੰਚ ਗਏ ਉਸ ਮੋੜ ਤੇ ਜੋ ਖਤਰਨਾਕ ਹੈ। ਠੀਕ ਹੈ ਜੀ, ਮਵਈ ਕਲਾਂ ਤੋਂ ਪਹਿਲਾਂ ਆਉਂਦਾ ਹੈਗਾ, ਕਕਰਾਲੇ ਤੋਂ ਅੱਗੇ। ਇੱਥੋਂ ਦਾ ਸਭ ਤੋਂ ਖਤਰਨਾਕ ਮੋੜ। ਆਹ ਦੇਖੋ ਕਿੱਡਾ ਵੱਡਾ ਮੋੜ ਆ, ਦੇਖੋ ਇਦਾਂ ਗੋਲ ਘੁੰਮ ਕੇ ਮੁੜਦੀ ਆ ਗੱਡੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸ਼ਹਿਰ ਸਮਾਣਾ। ਹਾਂਜੀ ਦੋਸਤੋ, ਭਵਾਨੀਗੜ੍ਹ 24, ਪਟਿਆਲਾ 32, ਸੰਗਰੂਰ, ਇਹ ਲਿਖੇ ਹੋਏ ਨੇ ਸਾਰੇ। ਦੋਸਤੋ, ਚੌਂਕ 'ਚ ਆਪਾਂ ਪਹੁੰਚ ਗਏ ਹਾਂ ਸਮਾਣੇ ਜੀ, ਕਾਫੀ ਜਾਮ ਲੱਗ ਚੁੱਕਿਆ ਹੈਗਾ, ਦੇਖ ਲਓ ਜੀ ਦੋਸਤੋ, ਆਪਾਂ ਜਾਮ ਵਿੱਚ ਆ ਗਏ ਇਸ ਟਾਈਮ ਤੇ, ਕ੍ਰਾਸ ਆਪਾਂ ਕਰ ਗਏ ਹਾਂ ਜੀ। ਆਪਾਂ ਉਹ ਟੱਪ ਗਏ ਹਾਂ, ਕੀ ਨਾਂ ਸੀਗਾ, ਚੌਂਕ। ਉੱਥੇ ਟ੍ਰੈਫਿਕ ਜ਼ਿਆਦਾ ਸੀਗੀ, ਤਾਂ ਕਰਕੇ ਆਪਾਂ ਉੱਥੇ ਵੀਡੀਓ ਨਹੀਂ ਬਣਾ ਸਕੇ। ਇਹ ਆ ਗਿਆ ਜੀ ਇੱਥੋਂ ਦਾ ਵੱਡੀ ਨਹਿਰ ਦਾ ਪੁਲ। ਤੁਸੀਂ ਦੇਖ ਸਕਦੇ ਹੋ ਇੱਥੇ ਕੁਲਚੇ ਬਹੁਤ ਟੇਸਟੀ ਬਣਦੇ ਨੇ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋਗੇ। ਇਹ ਆ ਗਿਆ ਜੀ ਭਾਖੜਾ ਦਾ ਵੱਡੀ ਨਹਿਰ ਦਾ ਪੁਲ। ਇੱਥੋਂ ਆਪਾਂ ਸਿੱਧੇ ਜਾਣਾ ਗਾ। ਇੱਥੇ ਦੋਵੇਂ ਪਾਸੇ ਕਾਫੀ ਜ਼ਿਆਦਾ ਰੇਹੜੀਆਂ ਲੱਗੀਆਂ ਹੋਈਆਂ ਨੇ ਜੀ ਖਾਣ ਪੀਣ ਸਮਾਨ ਦੀਆਂ। ਕੈਥਲ, ਚੀਕਾ, ਰਾਮਨਗਰ, ਭੇਵਾ, ਕੁਰੂਕਸ਼ੇਤਰ ਇੱਧਰ ਲੰਘ ਜਾਂਦਾ ਜੀ ਇਹ ਰੋਡ, ਜਿਹੜਾ ਰੋਡ ਹੁਣ ਆਪਾਂ ਆਏ ਆਂਗੇ। ਵਾਹਿਗੁਰੂ ਸਤਨਾਮ। ਦੋਸਤੋ, ਸਮਾਣੇ ਤੋਂ ਅੱਗੇ 2 ਕਿਲੋਮੀਟਰ ਦਾ ਰਾਹ ਆਉਂਦਾ ਹੈਗਾ ਜੀ ਹਰਿਆਣੇ ਦਾ। ਇਹਦੇ ਵਿੱਚ ਵਿੱਚ ਹਰਿਆਣੇ ਦਾ ਥੋੜਾ 2 ਕਿਲੋਮੀਟਰ ਦੀ ਹੈ, ਬਾਹਲਾ ਨਹੀਂ ਹੈਗਾ। ਉਹਦੇ ਵਿੱਚ ਨਾਕਾ ਪੱਕਾ ਲੱਗਦਾ ਹਰਿਆਣੇ ਵਾਲਿਆਂ ਦਾ। ਇਹ ਕਿਤੇ ਵੀ ਨਹੀਂ ਹੋ ਸਕਿਆ ਵੀ ਕਿਤੇ ਮੈਨੂੰ ਮਿਲੇ ਨਾ ਹੋਣ। ਨਹੀਂ ਪਹਿਲਾਂ ਵੀ ਮਿਲਦੇ ਰਹਿੰਦੇ ਨੇ। ਇੱਕ ਵਾਰ ਤਾਂ ਮੇਰਾ ਚਲਾਨ ਕੱਟ ਗਿਆ ਸੀ ਸੀਟ ਬੈਲਟ ਦਾ, ਉਹ ਵੀ ਮੇਰੇ ਨਾਲ ਲੇਡੀਜ਼ ਬੈਠੀ ਸੀਗੀ, ਉਹਦੇ ਸੀਟ ਬੈਲਟ ਨਹੀਂ ਲਾਈ ਸੀ। ਮੈਂ ਚਲੋ ਕੋਈ ਗੱਲ ਨਹੀਂ, ਤੇ ਮੈਂ ਤਾਂ ਸੀਟ ਬੈਲਟ ਲਾ ਕੇ ਚੱਲਦਾ ਗਾ, ਮੈਂ ਕਿਤੇ ਵੀ ਬਿਨ ਸੀਟ ਬੈਲਟ ਤੋਂ ਗੱਡੀ ਨਹੀਂ ਚਲਾਉਂਦਾ ਹੈਗਾ, ਤੁਹਾਨੂੰ ਪਤਾ ਹੀ ਹੈਗਾ। ਹਾਂਜੀ ਦੋਸਤੋ, ਇਹ ਆ ਗਿਆ ਜੀ ਛੋਟਾ ਜਿਹਾ ਸ਼ਹਿਰ ਆ ਰਾਮਨਗਰ। ਰਾਮਨਗਰ ਆ ਗਿਆ ਜੀ। ਆਪਾਂ ਇੱਥੋਂ ਮੁੜਾਂਗੇ ਰਾਈਟ, ਰਾਈਟ। ਵਾਹਿਗੁਰੂ, ਗੁਰਦੁਆਰਾ ਦੇਖੋ ਕਿੰਨਾ ਸੋਹਣਾ ਜੀ ਰਾਮਨਗਰ ਦਾ। ਇੱਥੋਂ ਮੁੜਾਂਗੇ ਆਪਾਂ ਰਾਈਟ। ਇਹ ਹੁਣ ਆਪਾਂ ਲੰਘ ਜਾਂਗੇ ਚੀਕੇ ਨੂੰ ਜੀ। ਇਹ ਸਿੱਧੀ ਲੰਘ ਗਈ ਜੀ ਚੰਡੀਗੜ੍ਹ, ਚੰਡੀਗੜ੍ਹ ਦੇਵੀਗੜ੍ਹ ਨੂੰ। ਲਓ ਜੀ, ਆਪਾਂ ਮੁੜ ਗਏ ਹਾਂ ਇਸ ਟਾਈਮ ਤੇ ਇੱਧਰ ਚੀਕੇ ਨੂੰ। ਲਓ ਜੀ ਦੋਸਤੋ, ਚੀਕਾ, ਭੇਵਾ ਐਂਡ ਦਿੱਲੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸ਼ਹਿਰ ਚੀਕੇ ਦੇ ਵਿੱਚ ਤੇ ਇਹ ਤੋਂ ਪਿੱਛੇ ਨਾਕਾ ਲੱਗਿਆ ਹੋਇਆ ਸੀਗਾ ਉਹ ਤੇ ਨਹਿਰ ਤੇ ਬੈਰੀਗੇਟ, ਆਰਮੀ ਨਹੀਂ, ਆਰਮੀ ਨਹੀਂ, ਹਾਂ ਆਰਮੀ, ਵਿੱਚ ਆਰਮੀ ਸੀ, ਵਿੱਚ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਸੀਗੀ। ਬਸ ਉੱਥੇ ਰੋਕਿਆ, ਕਾਗਜ਼ਾਂ ਦੀ ਚੈਕਿੰਗ ਕਰੀ, ਜਾਓ ਜੀ ਕਹਿੰਦੇ। ਮੈਂ ਧੰਨਵਾਦ, ਸ਼ੁਕਰੀਆ ਸਰ ਤੁਹਾਡਾ, ਮਿਹਰਬਾਨੀ। ਨਿਕਲੇ ਆਪਾਂ, ਸ਼ਹਿਰ ਚੀਕੇ ਦੇ ਵਿੱਚ ਆ ਗਏ ਇਸ ਟਾਈਮ ਤੇ ਆਪਾਂ। ਆਈ ਸ਼ਹਿਰ ਚੀਕਾ, ਬਸ ਇੱਥੋਂ ਕਿਲੋ 1.5 ਕਿਲੋਮੀਟਰ ਤੇ ਇੱਕ ਚੌਂਕ ਆ, ਚੌਂਕ ਚੋਂ ਆਪਾਂ ਘੁੰਮਾਂਗੇ ਲੈਫਟ। ਦੋਸਤੋ, ਸਾਹਮਣੇ ਜਿਹੜੀ ਲਾਈਟ ਜਗਦੀ ਆ ਉਹ ਹੋ ਗਿਆ ਚੌਂਕ, ਆਪਾਂ ਮੁੜਾਂਗੇ ਖੱਬੇ ਹੱਥ।
ਬਾਂਗਲ। ਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਭਾਗਲ, ਭਾਵਲ। ਭੇਵਾ ਰਹਿ ਗਿਆ 20 ਕਿਲੋਮੀਟਰ, ਆਪਣੀ ਕੁੱਲ ਵਾਟ ਰਹਿ ਗਈ ਉਰੋਂ 40 ਕਿਲੋਮੀਟਰ। ਆਪਾਂ ਖਿੱਚੀ ਜਾ ਰਹੇ ਹਾਂ ਗੱਡੀ ਜੀ। 5 ਵੱਜ ਕੇ 22 ਮਿੰਟ ਹੋ ਗਏ। ਤੋ ਥੋੜ੍ਹੀ ਜਿਹੀ ਰੋਡ ਜ਼ਿਆਦਾ ਖਰਾਬ ਸੀਗੀ ਉੱਥੇ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਵੀ ਰੋਡ ਖਰਾਬ ਆ ਗਈ। ਉਹ ਜਿਹੜਾ ਭੰਗਲ, ਕੀ ਕਹਿੰਦੇ ਨੇ, ਭਾਂਗਲ ਆਇਆ ਸੀਗਾ, ਉੱਥੇ ਤੱਕ ਜ਼ਿਆਦਾ ਰੋਡ ਖਰਾਬ ਸੀਗਾ, ਉਹ ਤੋਂ ਉਰਾਂ ਤੱਕ। ਇਹ ਤੋਂ ਅੱਗੇ ਤਾਂ ਬਿਲਕੁਲ ਸਾਫ਼ ਹੈ ਜੀ, ਨਵਾਂ ਰੋਡ ਬਣਿਆ ਹੋਇਆ, ਗੋਲੀ ਵਾਂਗੂ ਜਾਂਦੀ ਹੈ ਗੱਡੀ, ਸ਼ੂੰ ਕਰਦੀ। ਤੋ ਇਦਾਂ ਦਾ ਆਪਾਂ ਕਦੇ ਵੀ ਕਿਤੇ ਪਹਿਲਾਂ ਪੁਲ ਨਹੀਂ ਦੇਖਿਆ ਹੈਗਾ, ਆਹ ਅੱਜ ਆਪਾਂ ਦੇਖ ਰਹੇ ਹਾਂਗੇ। ਆਏ ਹਾਏ ਹਾਏ, ਬਹੁਤ ਖਤਰਨਾਕ ਪੁਲ ਆ। ਉਧਰ ਜੀ ਕੰਮ ਚੱਲ ਰਿਹਾ ਹੈਗਾ ਪੁਲ ਦਾ, ਪੁਲ ਨਵਾਂ ਬਣਾ ਰਹੇ ਨੇਗੇ। ਤੇ ਆਹ ਦੇਖੋ, ਬਹੁਤ ਡੇਂਜਰ ਪੁਲ ਬਣ ਰਿਹਾ ਜੀ ਇਹ। ਆਹ ਦੇਖੋ। ਤੁਸੀਂ ਦੇਖ ਸਕਦੇ ਹੋ, ਜਮੀ ਛੋਟਾ ਜਿਹਾ ਪੁਲ ਆ ਜੀ। ਆਹ ਦੇਖੋ, ਵਿੱਚ ਹੈਂਪ ਬਣਾਏ ਨੇ ਵੀ ਬੰਦਾ ਇੱਕੋ ਲਖਤ ਗੱਡੀ ਨਾ ਉਤਰੇ, ਹੌਲੀ ਹੌਲੀ ਗੱਡੀ ਉਤਰੇ। ਆਹ ਦੇਖੋ, ਇਹ ਭੇਵੇ ਆ ਜੀ, ਇੱਧਰ ਹਜੇ ਉਹ ਪੁਲ ਨਵਾਂ ਬਣਾਈ ਜਾਂਦੇ ਨੇਗੇ। ਲਓ ਜੀ ਦੋਸਤੋ, ਆਪਾਂ ਭੇਵਾ ਸ਼ਹਿਰ ਕ੍ਰਾਸ ਕਰਕੇ ਅੰਬਾਲਾ ਔਰ ਕੈਥਲ ਵਾਲੇ ਰੋਡ ਤੇ ਚੜ੍ਹ ਗਏ ਆਂਗੇ। ਇਹ ਹੈ ਜੀ ਵੱਡਾ ਰੋਡ ਅੰਬਾਲਾ ਔਰ ਕੈਥਲ, ਠੀਕ ਹੈ। ਆਉਣਾ ਤਾਂ ਆਪਾਂ ਇੱਧਰ ਦੀ ਸੀ ਕੈਥਲ ਹੋ ਕੇ, ਲੇਕਿਨ ਦਿੱਕਤ ਹੋਰ ਆ ਗਈ ਸੀਗੀ। ਮੈਂ ਚੱਲ ਇੱਧਰ ਹੀ ਟੁੱਟਿਆ, ਖਨੌਰੀ ਕੋਲੇ ਰਾਹ ਟੁੱਟਿਆ ਹੋਇਆ, ਮੈਂ ਇੱਧਰ ਦੀ ਨਹੀਂ ਆਉਂਦੇ, ਆਪਾਂ ਇੱਧਰ ਦੀ ਚੱਲਾਂਗੇ। ਲੇਕਿਨ ਖਨੌਰੀ ਇਦੋਂ ਬੁਰਾ ਹਾਲ ਸੀਗਾ, ਇੱਧਰ ਜਿੱਧਰ ਦੀ ਹੁਣ ਮੈਂ ਆਇਆਗਾ। ਲਓ ਜੀ ਦੋਸਤੋ, ਆਪਾਂ ਲੈ ਕੇ ਸਮਾਨ ਪਹੁੰਚ ਗਏ ਆਂਗੇ। ਇਹ ਖੜਾ ਜਰਮਨ ਸ਼ੈਫਰਡ। ਪਹੁੰਚ ਗਏ ਆਂਗੇ ਲੋਕੇਸ਼ਨ ਤੇ, ਜਿੱਥੇ ਲੋਕੇਸ਼ਨ ਸੀ। ਆਪਾਂ ਪਹੁੰਚ ਗਏ ਹਾਂ ਜੀ ਸਮਾਨ ਲੈ ਕੇ। ਆ ਖੜੀ ਆਪਣੀ ਰਾਣੀ ਸੁੰਦਰਾ, ਇਸ ਘਰੇ ਸਮਾਨ ਤਾਰਨਾ ਆਪਾਂ ਨੇ। ਲਓ ਜੀ ਦੋਸਤੋ, ਮੇਰੇ ਨਾਲ ਜੁੜਨ ਲਈ ਵੀਡੀਓ ਦੇ ਵਿੱਚ ਸਾਰਿਆਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਦੋਸਤੋ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਹਾਂ, ਆਪਾਂ ਆਪਣੇ ਘਰ ਪਹੁੰਚ ਗਏ ਹਾਂ ਜੀ, ਆਪਦੇ ਸ਼ਹਿਰ ਬਰੇਟਾ ਮੰਡੀ ਦੇ ਵਿੱਚ ਪਹੁੰਚ ਗਏ ਹਾਂ। ਤੇ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਰਾਤ ਬਰਾਤੇ ਕਿਸੇ ਨੂੰ ਵੀ ਲਿਫਟ ਦੇਣ ਦੀ ਕੋਈ ਜ਼ਰੂਰਤ ਨਹੀਂ ਜੀ, ਜਾਣ ਪਹਿਚਾਣ ਤੋਂ ਬਿਨਾਂ ਕਿਸੇ ਨੂੰ ਨਾ ਚੜ੍ਹਾਇਆ ਕਰੋ, ਠੀਕ ਹੈ। ਟਾਈਮ ਅੱਜ ਕੱਲ੍ਹ ਬਹੁਤ ਮਾੜਾ ਹੈ। ਆਪਾਂ ਆਪਣੇ ਸ਼ਹਿਰ ਪਹੁੰਚ ਗਏ ਜੀ, ਮੀਂਹ ਚੰਗਾ ਪੈ ਗਿਆ ਪਿੱਛੋਂ। ਦੋਸਤੋ, ਜੋ ਜੋ ਵੀ ਭੈਣ ਭਰਾ ਆਪਣੇ ਫੇਸਬੁੱਕ ਪੇਜ ਤੇ ਔਰ YouTube channel ਤੇ ਨਵੇਂ ਨੇ, ਪਲੀਜ਼ ਆਪਣੇ ਛੋਟੇ ਭਾਈ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।